ਜਿਵੇਂ ਕਿ ਤੁਹਾਨੂੰ ਪਤਾ ਕਿ ਪਿਛਲੇ ਦਿਨੀ ਇੱਕ ਬੜੀ ਮੰਦਭਾਗੀ ਘਟਨਾ ਜਿਹੜੀ ਹੈ ਫਰੋਜਪੁਰ ਸ਼ਹਿਰ ਦੇ ਵਿੱਚ ਜਿਹੜੀ ਵਾਪਰੀ ਸੀ ਜਿਹਦੇ ਵਿੱਚ ਇੱਕ ਆਰਐਸਐਸ ਸਮਰਥਕ ਪਰਿਵਾਰ ਦਾ ਇੱਕ ਜੀ ਆ ਜਦਾਂ ਦਾ ਕਤਲ ਕੀਤਾ ਗਿਆ ਸੀ ਨਵੀਨ ਕੁਮਾਰ ਸੋ ਉਸ ਦੇ ਵਿੱਚ ਜਿਹੜੇ ਅਨਡੈਂਟੀਫਾਈਡ ਪਹਿਲਾ ਸ਼ੂਟਰ ਸੀਗੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਫੋਰ ਫਰੋਜਪੁਰ ਪੁਲਿਸ ਅੰਡਰ ਦੀ ਲੀਡਰਸ਼ਿਪ ਆਫ ਐਸਐਸਪੀ ਫਰੋਜਪੁਰ ਸਰਦਾਰ ਭਪਿੰਦਰ ਸਿੰਘ ਤੇ ਇਹਨਾਂ ਦੇ ਇੰਟਾਇਰ ਟੀਮ ਨੇ ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਪਹਿਲੂਆਂ ਤੋਂ ਉਹਦੇ ਵਿੱਚ ਟੈਕਨੀਕਲ ਇਨਪੁਟਸ ਹਿਊਮਨ ਇੰਟੈਲੀਜੈਂਸ ਤੇ ਸੀਸੀਟੀਵੀ ਜਿਹੜੀ ਹੈਗੀ ਆ ਉਹਨਾਂ ਦੀਆਂ ਫੁਟੇਜ ਵਗੈਰਾ ਖੰਘਾਲ ਕੇ ਇਹਨਾਂ ਸ਼ੂਟਰਸ ਨੂੰ ਆਡੈਂਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਔਰ ਉਹਦੇ ਵਿੱਚ ਬੜੀ ਵਧੀਆ ਕਾਮਯਾਬੀ ਹਾਸਲ ਹੋਈ ਉਹਦੇ ਵਿੱਚ ਪਹਿਲਾ ਜਿਹੜੇ ਆਲਰੇਡੀ ਇਹਦੇ ਵਿੱਚ ਇਨਵੋਲਵ ਸੀਗੇ ਸ਼ੂਟਰਸ ਇੱਕ ਤੇ ਕਾਲੀ ਸੀਗਾ ਇੱਕ ਬਾਦਲ ਇੱਕ ਹਰਸ਼ ਇਹ ਸਾਰੇ ਜਿਹੜੇ ਹੈਗੇ ਆ ਇਹਨਾਂ ਦੀ ਆਇਡੈਂਟੀਫਿਕੇਸ਼ਨਸ ਹੋ ਗਈਆਂ ਸੀਗੀਆਂ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਵਾ ਇਹਨਾਂ ਨੂੰ ਫੜਨ ਵਾਸਤੇ ਇਹਨਾਂ ਨੂੰ ਕਾਬੂ ਕਰਨ ਵਾਸਤੇ ਕਈ ਪਾਰਟਸ ਸਟੇਟ ਦੇ ਸਟੇਟ ਤੋਂ ਬਾਹਰ ਅਸੀਂ ਰੇਡ ਕੀਤੇ ਤੇ ਉਹਦੇ ਚ ਸਾਨੂੰ ਕਾਮਯਾਬੀ ਹਾਸਲ ਹੋਈ ਇੱਕ ਹਰਸ਼ ਇੱਕ ਕਾਲੀ ਨਾਂ ਦਾ ਜਿਹੜਾ ਸ਼ੂਟਰ ਸੀ ਇਹਨਾਂ ਨੂੰ ਪਹਿਲਾਂ ਫੜ ਲਿਆ ਗਿਆ ਸੀ ਜਿਹੜਾ ਕਾਲੀ ਨਾਂ ਦਾ ਸੀਗਾ ਸ਼ੂਟਰ ਇਹਦੇ ਨਾਲ ਵੀ ਪੁਲਿਸ ਦਾ ਐਕਸਚੇਂਜ ਆਫ ਫਾਇਰ ਹੋਇਆ ਸੀਗਾ ਤੇ ਇਹਦੇ ਲੱਤ ਦੇ ਵਿੱਚ ਗਨ ਸ਼ਾਟਸ ਲੱਗੀਆਂ ਸੀ ਕਰ ਰਿਹਾ ਔਰ ਇਹਦਾ ਸਕੇਪ ਕਰਨ ਦਾ ਜਿਹੜਾ ਹੈਗਾ ਸਟੇਟ ਤੋਂ ਉਹ ਵੀ ਇਨਫੋਰਮੇਸ਼ਨ ਸਾਡੇ ਕੋਲ ਤਾਂ ਇਹਨੂੰ ਉੱਥੇ ਜ਼ੀਰੋ ਕਾਬੂ ਕੀਤਾ ਗਿਆ ਸਾਡੀ ਇੱਕ ਟੀਮ ਵੱਲੋਂ ਸੋ ਉਸ ਤੋਂ ਬਾਅਦ ਜਦੋਂ ਕੱਲ ਇਹਨੂੰ 26 ਨੂੰ ਇਹਦੀ ਗ੍ਰਿਫਤਾਰੀ ਪਾਈ ਗਈ ਫਰਦਰ ਜਿਹੜੀ ਇਹਦੀ ਜਿਹੜੀ ਪੁੱਛਗਿਸ਼ ਕੀਤੀ ਗਈ ਉਹਦੇ ਵਿੱਚ ਇਹਨੇ ਸਾਨੂੰ ਜਿਹੜਾ ਹੈਗਾ ਜਾਣਕਾਰੀ ਦਿੱਤੀ ਪਈ ਇਹਦੇ ਨਾਲ ਦੇ ਦੋ ਬੰਦੇ ਜਿਹੜੇ ਸ਼ੂਟਰਸ ਹੈਗੇ ਆ ਉਹ ਫਾਜਲ ਕਾ ਏਰੀਏ ਦੇ ਵਿੱਚ ਇੱਕ ਪਿੰਡ ਪੈਂਦਾ ਹੈਗਾ ਮਾਮੂ ਮਾਮੂ ਜੋਆ ਇੱਥੇ ਉਹਨਾਂ ਨੇ ਇੱਕ ਟਿਕਾਣੇ ਤੇ ਜਿਹੜਾ ਹੈਗਾ ਇਹਨੂੰ ਬੁਲਾਇਆ ਸੀ ਉਹਨਾਂ ਕੋ ਗੱਡੀ ਵਗੈਰਾ ਵੀ ਲੈ ਕੇ ਆਉਣੀ ਸੀ ਤਾਂ ਉੱਥੋਂ ਇਹਨਾਂ ਨੇ ਇਹਨੂੰ ਰਾਜਸਥਾਨ ਕ੍ਰਾਸ ਕਰਾਉਣਾ ਸੀਗਾ ਸੋ ਸਾਰੀ ਜਿਹੜੀ ਇਨਫੋਰਮੇਸ਼ਨ ਉਸ ਤੋਂ ਬਾਅਦ ਜਿਹੜੀਆਂ ਹੈਗਾ ਰੇਟਿੰਗ ਪਾਰਟੀਆਂ ਇਹਦੀ ਨਿਸ਼ਾਨਦੇਹੀ ਦੇ ਉੱਤੇ ਗਈਆਂ ਜਿੱਥੇ ਜਦੋਂ ਪੁਲਿਸ ਪਾਰਟੀਆਂ ਅੰਡਰ ਦੀ ਲੈਡ ਬਾਏ ਸੁਖਵਿੰਦਰ ਸਿੰਘ ਡੀਐਸਪੀ ਸਿਟੀ ਐਂਡ ਡੀਐਸਪੀ ਡੀ ਫਰੋਜਪੁਰ ਉੱਥੇ ਜਦੋਂ ਪਹੁੰਚ ਕੇ ਉਹਨਾਂ ਨੇ ਰੇਡ ਕੀਤਾ ਤਾਂ ਜਿਹੜੇ ਉੱਥੇ ਇਹਦੇ ਸਾਥੀ ਸੀਗੇ ਕਿਉਂਕਿ ਸਵੇਰ ਤੋਂ ধੁੰਦ ਬਹੁਤ ਜ਼ਿਆਦਾ ਸੀਗਾ 5:00 5:30 ਵਜੇ ਦੀਆਂ ਗੱਲਾਂ ਨੇ ਤਾਂ ਉਦੋਂ ਇਹਨਾਂ ਨੇ ਜਿਹੜਾ ਹੈਗਾ ਵਾ ਪੁਲਿਸ ਦੇ ਉੱਤੇ ਇਹਨਾਂ ਤੋਂ ਦੰਦ ਫਾਇਰਿੰਗ ਕੀਤੀ ਪੁਲਿਸ ਨੇ ਇਹਨਾਂ ਨੂੰ ਅਗਾਹ ਵੀ ਕੀਤਾ ਪਰ ਇਹਨਾਂ ਨੇ ਫਾਇਰਿੰਗ ਜਿਹੜੀ ਹੈ ਉਹ ਕਰਨੋ ਇਹ ਨਹੀਂ ਰੁਕੇ ਤਾਂ ਜਵਾਬੀ ਬਚਾਅ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ ਪੁਲਿਸ ਦੀ ਫਾਇਰਿੰਗ ਦੇ ਵਿੱਚ ਸਾਡਾ ਇੱਕ ਜਵਾਨ ਬਲੌਰ ਸਿੰਘ ਹੈਡ ਕਨਸਟੇਬਲ ਜ਼ਖਮੀ ਹੋਇਆ ਤੇ ਇੱਕ ਜਿਹੜਾ ਸ਼ੂਟਰ ਆ ਬਾਦਲ ਇਹ ਵੀ ਜ਼ਖਮੀ ਹੋਇਆ ਫਿਰ ਇਮੀਡੀਏਟਲੀ ਇਹਨਾਂ ਨੂੰ ਜਿਹੜਾ ਹੈਗਾ ਦੋਵਾਂ ਜ਼ਖਮੀਆਂ ਨੂੰ ਅਸੀਂ ਸਿਵਲ ਹਸਪੀਟਲ ਫਾਜ਼ਿਲਕਾ ਜਿਹੜਾ ਉਹ ਇਹਨਾਂ ਦੀ ਟ੍ਰੀਟਮੈਂਟ ਵਾਸਤੇ ਪਹੁੰਚਾਇਆ ਗਿਆ ਜਿੱਥੇ ਕਰੀਬ ਜਿਹੜਾ ਹੈਗਾ ਵਾ 40 45 ਮਿੰਟ ਦੇ ਉੱਤੇ ਦਾ ਇਲਾਜ ਕਰਦਾ ਕਰਦੇ ਹੋਏ ਇਲਾਜ ਦੌਰਾਨ ਜਿਹੜੀ ਹੈਗੀ ਆ ਇਹੜਾ ਬਾਦਲਾ ਸ਼ੂਟਰ ਦੀ ਡੈਥ ਹੋ ਗਈ ਸੋ ਇਹਦੇ ਜਿਹੜਾ ਮੌਕੇ ਤੇ ਉੱਤੇ ਆ ਉਹ ਕਾਫੀ ਖਾਲੀ ਖੋਲ ਵੀ ਮਿਲੇ ਜਿੰਨਾਂ ਦੇ ਵਿੱਚੋਂ 11 ਰੌਂਦ ਜਿਹੜੇ ਹੈਗੇ ਆ ਖਾਲੀ ਖੋਲ ਜਿਹੜੇ ਆ ਉਹ ਪੁਲਿਸ ਵੱਲੋਂ ਫਾਇਰ ਕੀਤੇ ਗਏ ਸੌਰੀ ਇਹਨਾਂ ਵੱਲੋਂ ਫਾਇਰ ਕੀਤੇ ਗਏ ਜਿਹੜੇ ਅਣਪਛਾਤੇ ਬੰਦੇ ਸੀ ਤੇ 9 ਫਾਇਰ ਜਿਹੜੇ ਪੁਲਿਸ ਪਾਰਟੀ ਨੇ ਕੀਤੇ ਆਪਣੇ ਬਚਾਅ ਦੇ ਵਿੱਚ ਸੋ ਮੌਕੇ ਦੇ ਉੱਤੇ ਸਾਨੂੰ ਇੱਕ ਪਿਸਟਲ 30 ਬੋਰ ਦਾ ਔਰ ਇੱਕ ਪਿਸਟਲ 9 ਇੱਕ ਪਿਸਟਲ 32 ਬੋਰ ਦਾ ਇਹ ਸਾਨੂੰ ਉੱਥੇ ਰਿਕਵਰ ਹੋਏ ਆ ਰੈਸਟ ਆਫ ਦੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਆ ਔਰ ਹੋਰ ਵੀ ਜਿਹੜੇ ਇਹਦੇ ਵਿੱਚ ਬੰਦੇ ਇਨਵੋਲਵ ਹੈਗੇ ਆ ਉਹ ਸਾਨੂੰ ਆਡੈਂਟੀਫਾਈ ਹੋ ਚੁੱਕੇ ਆ ਔਰ ਸਾਡੀਆਂ ਜਿਹੜੀਆਂ ਪਾਰਟੀਆਂ ਤੇ ਸਾਡਾ ਜਿਹੜਾ ਉਹਨਾਂ ਦੇ ਉੱਤੇ ਕੰਮ ਉਹ ਚੱਲ ਰਿਹਾ ਤੇ ਜਲਦੀ ਉਹਨਾਂ ਵੀ ਉਹਨਾਂ ਨੂੰ ਵੀ ਅਰੈਸਟ ਕਰਾਂਗੇ ਤੇ ਉਹਨਾਂ